ਪਿਛਲੇ ਦਿਨੀਂ ਜੰਮੂ ਕਸ਼ਮੀਰ ਦੇ ਕੁਲਗਾਮ 'ਚ ਸ਼ਹੀਦ ਹੋਏ ਪ੍ਰਿਤਪਾਲ ਸਿੰਘ ਦੀ ਅੰਤਿਮ ਅਰਦਾਸ ਸਮਰਾਲਾ ਦੇ ਨਜ਼ਦੀਕੀ ਪਿੰਡ ਮਾਣੂਪੁਰ ਦੇ ਗੁਰਦੁਆਰਾ ਸਾਹਿਬ ਵਿੱਚ ਰੱਖੀ ਗਈ। ਇਸ ਮੌਕੇ ਪਿੰਡ ਵਾਸੀ ਤੇ ਵੱਡੀ ਗਿਣਤੀ 'ਚ ਇਲਾਕੇ ਭਰ ਤੋਂ ਪੁੱਜੇ ਲੋਕਾਂ ਦੇ ਵੱਲੋਂ ਸ਼ਹੀਦ ਪ੍ਰਿਤਪਾਲ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ, ਖੰਨਾ ਤੋਂ ਅਕਾਲੀ ਦਲ ਦੇ ਸੀਨੀਅਰ ਆਗੂ ਯਾਦਵਿੰਦਰ ਸਿੰਘ ਜਾਦੂ, ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ, ਆਮ ਆਦਮੀ ਪਾਰਟੀ ਦੇ ਸੰਗਠਨ ਇੰਚਾਰਜ ਤਜਿੰਦਰ ਸਿੰਘ ਗਰੇਵਾਲ ਅਤੇ ਪ੍ਰਸ਼ਾਸਨ ਵੱਲੋਂ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਅਤੇ ਡੀਐਸਪੀ ਤਰਲੋਚਨ ਸਿੰਘ ਸਮੇਤ ਅਫਸਰ ਪਹੁੰਚੇ ਹੋਏ ਸਨ ਅਤੇ ਲਾਂਸ ਨਾਇਕ ਸ਼ਹੀਦ ਪ੍ਰਿਤਪਾਲ ਸਿੰਘ ਨੂੰ ਨਿੱਘੀ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਪਿੰਡ ਵਾਸੀਆਂ ਦੇ ਵੱਲੋਂ ਐਸਡੀਐਮ ਸਮਰਾਲਾ ਤੇ ਸੰਗਠਨ ਇੰਚਾਰਜ ਤਜਿੰਦਰ ਸਿੰਘ ਗਰੇਵਾਲ ਨੂੰ ਪੰਜਾਬ ਸਰਕਾਰ ਲਈ ਇੱਕ ਮੰਗ ਪੱਤਰ ਵੀ ਭੇਜਿਆ ਗਿਆ, ਜਿਸ ਦੇ ਜਵਾਬ ਵਿੱਚ ਐਸਡੀਐਮ ਸਮਰਾਲਾ ਦੇ ਵੱਲੋਂ ਕਿਹਾ ਕਿ ਜੋ ਮੰਗਾਂ ਮੰਗ ਪੱਤਰ ਵਿੱਚ ਲਿਖੀਆਂ ਹਨ, ਇਹਨਾਂ ਨੂੰ ਅਮਲ ਵਿੱਚ ਲਿਆਉਣ ਲਈ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜ ਦਿੱਤਾ ਜਾਵੇਗਾ।
ਨਾਇਕ ਪ੍ਰਿਤਪਾਲ ਸਿੰਘ ਜੀ, ਜਿਹੜੇ ਪਿਛਲੇ ਦਿਨੀਂ ਜੰਮੂ ਕਸ਼ਮੀਰ ਚ ਆਪਰੇਸ਼ਨ ਕਰਦੇ ਸ਼ਹੀਦ ਹੋ ਗਏ ਸੀ। ਸਮੁੱਚਾ ਇਲਾਕਾ ਅੱਜ ਇੱਥੇ ਇਕੱਠਾ ਹੋਇਆ, ਸਾਰੀਆਂ ਰਾਜਨੀਤਿਕ ਪਾਰਟੀਆਂ ਤੋਂ ਸਾਰੇ ਬੰਦੇ ਇੱਥੇ ਪਹੁੰਚੇ ਨੇ ਸ਼ਰਧਾ ਸਤਿਕਾਰ ਭੇਟ ਕਰਨ। ਜਿੱਥੇ ਪਰਿਵਾਰ ਨੂੰ ਬਹੁਤ ਭਾਰੀ ਦੁੱਖ ਆ ਕਿਉਂਕਿ ਉਹਨਾਂ ਦਾ ਇੱਕ ਨੌਜਵਾਨ ਪੁੱਤਰ, ਹੋਣਹਾਰ ਪੁੱਤਰ ਚਲੇ ਗਿਆ, ਉੱਥੇ ਇੱਕ ਮਾਣ ਵੀ ਆ ਕਿਉਂਕਿ ਉਹ ਪੁੱਤ ਅੱਜ ਉਹਨਾਂ ਦਾ ਆਪਣਾ ਪੁੱਤ ਨਹੀਂ ਰਹਿ ਗਿਆ, ਪੂਰੇ ਦੇਸ਼ ਦਾ ਪੁੱਤ ਬਣ ਗਿਆ। ਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਜਿੱਥੇ ਸਾਰੇ ਇਕੱਠੇ ਹੋਏ ਆ, ਉੱਥੇ ਪ੍ਰਸ਼ਾਸਨ ਵੱਲੋਂ ਵੀ ਤੇ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵੀ ਜਿੱਥੇ ਸ਼ਰਧਾ ਸਤਿਕਾਰ ਭੇਟ ਕੀਤੀ ਗਈ ਆ, ਉੱਥੇ ਅੱਡ ਅੱਡ ਯਾਦਗਾਰਾਂ ਬਣਾਉਣ ਲਈ ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ, ਯਾਦੂ ਵੀਰ ਹੋਣੀ ਖੰਨੇ ਤੋਂ ਆਏ ਨੇ। ਅਸੀਂ ਵੀ ਬੇਨਤੀ ਕਰਦੇ ਹਾਂ ਸਰਪੰਚ ਸਾਹਿਬ ਨੂੰ ਵੀ ਉਹਨਾਂ ਦੀ ਯਾਦਗਾਰ ਬਣਨੀ ਚਾਹੀਦੀ ਹੈ ਤਾਂ ਕਿ ਜੋ ਸਾਡੀ ਨੌਜਵਾਨ ਪੀੜ੍ਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਸ਼ਹੀਦਾਂ ਬਾਰੇ ਪੜ੍ਹੂਗੀ, ਸੁਣੂਗੀ, ਗੱਲਾਂ ਕਰੂਗੀ ਤੇ ਉਹਨਾਂ ਦੇ ਵਿੱਚ ਵੀ ਦੇਸ਼ ਭਗਤੀ ਅਤੇ ਦੇਸ਼ ਪ੍ਰੇਮ ਦਾ ਜਜ਼ਬਾ ਜਾਗੂਗਾ। ਤੇ ਮੈਂ ਇਹ ਵੀ ਜ਼ਰੂਰ ਸੋਚਦਾ ਕਿ ਧੰਨ ਨੇ ਉਹ ਮਾਵਾਂ, ਧੰਨ ਨੇ ਉਹ ਪਿਤਾ ਤੇ ਧੰਨ ਨੇ ਉਹ ਪਤਨੀਆਂ ਜਿਹੜੀਆਂ ਆਪਣੇ ਪੁੱਤਾਂ ਨੂੰ, ਆਪਣੇ ਪਤੀ ਨੂੰ ਆਪ ਘਰੋਂ ਤੋਰਦੀਆਂ ਨੇ ਤੇ ਬਾਰਡਰਾਂ ਤੇ ਜਾ ਕੇ ਉਹ ਸਾਡੇ ਦੇਸ਼ ਕੌਮ ਦੀ ਰਾਖੀ ਕਰਦੀਆਂ ਨੇ। ਅਸੀਂ ਉਹਨਾਂ ਦੇ ਕਰਕੇ ਹੀ ਆਪਣੇ ਘਰਾਂ ਸੁਰੱਖਿਅਤ ਬੈਠੇ ਆ। ਸੋ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਜਿਹੜੇ ਵੀ ਸਾਡੇ ਸ਼ਹੀਦ ਨੇ, ਉਹਨਾਂ ਦਾ ਬਣਦਾ ਮਾਣ ਸਤਿਕਾਰ ਕਰਨਾ ਸਾਡਾ ਫਰਜ਼ ਆ ਕਿ ਜੇ ਉਹ ਨਾ ਹੁੰਦੇ ਤਾਂ ਅੱਜ ਅਸੀਂ ਵੀ ਤੁਹਾਡੇ ਸਾਹਮਣੇ ਇਸ ਤਰੀਕੇ ਆਜ਼ਾਦੀ ਦੇ ਨਾਲ ਬੋਲ ਨਾ ਸਕਦੇ। ਸੋ ਮੈਂ ਸਮੁੱਚੀ ਆਈ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਦੇਖੋ, ਸਾਡੇ ਹਲਕੇ ਦਾ ਜੋ ਇਹ ਮਾਨ ਸਨਮਾਨ ਮਾਨੋਪੁਰ ਇਲਾਕੇ ਦਾ ਪਹਿਲਾ ਸ਼ਹੀਦ ਸੀ, ਜੋ ਕਿ ਸਾਡੇ ਕੌਮ ਦਾ ਸਰਮਾਇਆ ਬਣ ਗਿਆ ਵਾ। ਇਹ ਪਰਿਵਾਰ ਵੱਲੋਂ ਕੁਝ ਮੈਨੂੰ ਮੰਗਾਂ ਦਿੱਤੀਆਂ ਗਈਆਂ ਨੇ ਐਮਐਲਏ ਸਾਹਿਬ ਤੱਕ ਪਹੁੰਚਾਉਣ ਲਈ, ਜੋ ਕਿ ਪਰਿਵਾਰ ਲਈ, ਦੇਖੋ, ਜੋ ਗਿਆ ਵਾ ਉਹ ਤਾਂ ਵਾਪਸ ਕਦੇ ਨਹੀਂ ਆ ਸਕਦਾ, ਪਰ ਜੋ ਇੱਕ ਹਲਕੇ ਦੇ ਲਈ ਪੂਰੇ ਇਲਾਕੇ ਦੇ ਵਿੱਚ ਸਾਡੇ ਵਿੱਚ ਜੋ ਉਹਦਾ ਮਾਨ ਸਨਮਾਨ ਆ, ਅਸੀਂ ਉਹ ਦਵਾ ਸਕੀਏ ਉਹਨੂੰ। ਉਹਦੇ ਨਾਮ ਤੇ ਜਿਵੇਂ ਇੱਕ ਸੜਕ ਦੀ ਮੰਗ ਹੋਈ ਆ, ਅਸੀਂ ਉਹ ਪ੍ਰਸ਼ਾਸਨ ਅੱਗੇ ਰੱਖਾਂਗੇ। ਇੱਕ ਕਮਿਊਨਿਟੀ ਸੈਂਟਰ ਹਾਲ ਜੋ ਕਿ ਪੂਰੇ ਇਲਾਕੇ ਦੇ ਵਿੱਚ ਇਹ ਬਣ ਗਿਆ ਤਾਂ ਸਾਰੇ ਇਲਾਕੇ ਦੇ ਵਿੱਚ ਸਾਡੇ ਭਰਾ ਪ੍ਰਿਤਪਾਲ ਸਿੰਘ ਦਾ ਇਹ ਨਾਂ ਸਾਰੀ ਜ਼ਿੰਦਗੀ ਲਈ ਰਹੂਗਾ ਤੇ ਜੋ ਵੀ ਉੱਥੇ ਆਊਗਾ ਤਾਂ ਉਹਨੂੰ ਸਲੂਟ ਕਰਕੇ ਉਹਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਸਕੂਗਾ। ਤੇ ਅਸੀਂ ਜੋ ਵੀ ਪਰਿਵਾਰ ਵੱਲੋਂ ਜਾਂ ਨਗਰ ਵੱਲੋਂ ਇਹ ਚੀਜ਼ਾਂ ਨੇ, ਅਸੀਂ ਐਮਐਲਏ ਸਾਹਿਬ ਤੱਕ ਪਹੁੰਚਾਵਾਂਗੇ। ਸਾਡੇ ਨਾਲ ਸਾਡੀ ਪੂਰੀ ਟੀਮ, ਜੋ ਵੀ ਪਰਿਵਾਰ ਵੱਲੋਂ ਕਿਹਾ ਗਿਆ, ਅਸੀਂ ਉਹ ਪੂਰਾ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ।
ਅੱਜ ਅਸੀਂ ਸ਼ਹੀਦ ਪ੍ਰਿਤਪਾਲ ਸਿੰਘ ਜੀ, ਜਿਹੜੇ ਪਿਛਲੇ ਦਿਨੀ ਦੇਸ਼ ਕੌਮ ਲਈ ਆਪਣੀ ਸ਼ਹਾਦਤ ਦੇ ਗਏ ਜੰਮੂ ਕਸ਼ਮੀਰ ਦੇ ਵਿੱਚ, ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉੱਥੇ ਅਸੀਂ ਉਸ ਮਹਾਨ ਯੋਧੇ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ ਹੈ। ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਆਪਣੀ ਇਹ ਰਾਏ ਵੀ ਰੱਖੀ ਹੈ ਕਿ ਕਦੋਂ ਤੱਕ ਇਦਾਂ ਸਾਡੇ ਨੌਜਵਾਨ ਜਿਹੜੇ ਆ ਆਪਣੀ ਹੀ ਧਰਤੀ ਤੇ ਅਹ, ਸ਼ਹਾਦਤ ਦਿੰਦੇ ਰਹਿਣਗੇ। ਇਸ ਕਰਕੇ ਜਿੱਥੇ ਸ਼ਹਾਦਤ ਸਾਡੇ ਲਈ ਮਾਣ ਦੀ ਗੱਲ ਹੈ, ਇਹ ਕਿਸੇ ਵੀ ਦੇਸ਼ ਦਾ ਸਰਮਾਇਆ ਪੂੰਜੀ ਹੁੰਦੀ ਆ, ਉੱਥੇ ਹੁਕਮਰਾਨਾਂ ਦੀ ਜ਼ਿੰਮੇਵਾਰੀ ਵੀ ਹੁੰਦੀ ਆ ਕਿ ਉਹ ਸਮੱਸਿਆਵਾਂ ਦੇ ਬੁਨਿਆਦੀ ਹੱਲ ਕਰਨ। ਉਨਾਸੀ ਸਾਲ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ ਹੋ ਗਏ, ਅੰਗਰੇਜ਼ ਚਲਾ ਗਿਆ ਹੈ। ਅੰਗਰੇਜ਼ ਦੇ ਜਾਣ ਤੋਂ ਬਾਅਦ ਨਿਰੰਤਰ ਸਾਡੇ ਬੱਚੇ ਨੌਜਵਾਨ ਇਸ ਤਰ੍ਹਾਂ ਸ਼ਹੀਦ ਹੋ ਰਹੇ ਆ। ਤੋ ਇਸ ਕਰਕੇ ਕੇਂਦਰ ਦੇ ਹੁਕਮਰਾਨਾਂ ਦੀ ਇਹ ਖਾਸ ਕਰਕੇ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਸਮੱਸਿਆ ਦਾ ਪੱਕਾ ਹੱਲ, ਸਥਾਈ ਹੱਲ ਕੱਢਿਆ ਜਾਵੇ। ਔਰ ਇਸ ਦੇ ਨਾਲ ਨਾਲ ਸਾਡਾ ਇਹ ਵੀ ਕਹਿਣਾ ਕਿ ਠੀਕ ਹੈ, ਸਰਕਾਰਾਂ ਕੰਪਨਸੇਸ਼ਨ ਦਿੰਦੀਆਂ, ਪਰਿਵਾਰ ਨੂੰ ਨੌਕਰੀ ਵੀ ਦੇਣੀ ਚਾਹੀਦੀ ਹੈ ਔਰ ਪਰਿਵਾਰ ਦੀ ਕੇਅਰ ਕਰਨੀ ਪੇਰੈਂਟਸ ਦੀ ਵੀ ਔਰ ਔਰ ਉਸ ਧੀ ਦੀ ਵੀ ਜਿਹੜੀ ਜਵਾਨ ਅਵਸਥਾ ਦੇ ਵਿੱਚ ਜਿਹੜਾ ਜਿਹਦਾ ਪਤੀ ਸ਼ਹਾਦਤ ਦੇ ਗਿਆ ਆ। ਉਹਦੇ ਨਾਲ ਨਾਲ ਸਰਕਾਰਾਂ ਹਜੇ ਤੱਕ ਇਹ ਕੋਈ ਵਿਵਸਥਾ ਨਹੀਂ ਦੇ ਸਕੀਆਂ ਕਿ ਦੇਸ਼ ਲਈ ਸ਼ਹੀਦ ਹੋਣ ਵਾਲੇ ਸੈਨਿਕ ਜਿਹੜੇ, ਉਹਨਾਂ ਦਾ ਇੱਕ ਡਾਟਾ ਤਿਆਰ ਕੀਤਾ ਜਾਏ। ਉਹਨੂੰ ਡਾਟਾ ਤਿਆਰ ਕਰਕੇ ਉਹਨਾਂ ਦੇ ਸ਼ਹੀਦੀ ਦੇ ਜਿਹੜੇ ਦਿਹਾੜੇ ਆ, ਉਹ ਸਰਕਾਰਾਂ ਵੱਲੋਂ ਮਨਾਏ ਜਾਣ, ਕਿਉਂਕਿ ਸ਼ਹਾਦਤ ਦਾ ਸਨਮਾਨ ਔਰ ਸ਼ਹਾਦਤ ਸ਼ਹਾਦਤ ਨੂੰ ਯਾਦ ਕਰਨ ਦੀ ਸਾਰੀ ਜ਼ਿੰਮੇਵਾਰੀ ਆਪਾਂ ਸੰਗਤ ਤੇ ਛੱਡ ਦਿੰਦੇ ਹਾਂ। ਸੰਗਤ ਆਰਗੇਨਾਈਜ਼ ਨਹੀਂ ਹੈ, ਕੋਈ ਸੰਗਠਨ ਐਸਾ ਨਹੀਂ ਹੈ ਜਿਹੜਾ ਵਿਧੀਵਤ ਇਹਦੇ ਤੇ ਧਿਆਨ ਦੇ ਸਕੇ। ਇਸ ਕਰਕੇ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ, ਕੇਂਦਰ ਸਰਕਾਰ ਮਿਲ ਕੇ ਕੋਈ ਐਸਾ ਪ੍ਰਬੰਧ ਕਰਨ ਕਿ ਜਿਹੜੇ ਨੌਜਵਾਨ ਦੇਸ਼ ਲਈ, ਕੌਮ ਲਈ ਸ਼ਹਾਦਤ ਦਿੰਦੇ ਆ, ਜਿੱਥੇ ਆਪਾਂ ਉਹਨਾਂ ਦੀਆਂ ਯਾਦਗਾਰਾਂ ਬਣਾਉਣ ਦਾ ਸੋਚਦੇ ਆ, ਉਹਨਾਂ ਨੂੰ ਵਕਤੀ ਕੰਪਨਸੇਸ਼ਨ ਦੇਣ ਦਾ ਸੋਚਦੇ ਆ, EMPLOYMENT ਦਾ ਸੋਚਦੇ ਆ, ਉੱਥੇ ਹਰ ਸਾਲ ਉਹਨਾਂ ਨੂੰ ਸਰਕਾਰ ਯਾਦ ਕਰੇ, ਸਰਕਾਰੀ ਸਮਾਗਮ ਕਰਾ ਕੇ, ਸਰਕਾਰੀ ਸਮਾਗਮ ਉਹਨਾਂ ਦੇ ਹੋਣ, ਸਰਕਾਰ ਯਾਦ ਕਰੇ, ਉੱਥੇ ਸਾਰੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ, ਸਟੈਚੂ ਲੱਗੇ, ਤਾਂ ਕਿ ਇਹ ਸ਼ਹੀਦੀਆਂ ਰੋਲਣ ਨਾ, ਇਹਨੂੰ ਸੰਗਤਾਂ ਭੁੱਲ ਨਾ ਜਾਣ। ਇਹ ਬਹੁਜਨ ਸਮਾਜ ਪਾਰਟੀ ਦਾ ਸੁਜੈਸ਼ਨ।
ਠੀਕ ਹੈ, thank you.
ਸਰ, ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਪਹੁੰਚੇ?
ਦੇਖੋ, ਮੈਂ ਅੱਜ ਪੰਜਾਬ ਸਰਕਾਰ ਦੇ ਬਿਹਾਫ ਤੇ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਬਿਹਾਫ ਤੇ ਮਾਨੂਪੁਰ ਵਿਖੇ ਗਿਆ ਸੀ, ਜਿੱਥੇ ਕਿ ਲਾਂਸ ਨਾਇਕ ਸ਼ਹੀਦ ਪ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਸਰਕਾਰ ਦੀ ਤਰਫੋਂ ਤੇ ਕੁਛ ਇੱਕ ਭੇਟ ਜੀ ਜਿਹੜੀ ਛੋਟਾ ਜਿਹਾ ਉਹਨਾਂ ਦਾ ਨਿਰਵਾਹ ਲਈ ਜਿਹੜਾ ਛੇ ਲੱਖ ਰੁਪਏ ਅੱਜ ਦਿੱਤਾ ਗਿਆ ਵੇ। ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਏ ਦਿੱਤਾ ਸੀ, ਉਹ ਉਹਨਾਂ ਦੀ ਪਤਨੀ ਨੂੰ ਦਿੱਤਾ ਗਿਆ ਵੇ। ਇੱਕ ਲੱਖ ਰੁਪਏ ਆਰਮੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਇਆ ਸੀ ਵੱਖਰੇ ਤੌਰ ਤੇ, ਜਿਹਦੇ ਚੋਂ ਪੰਜਾਹ ਹਜ਼ਾਰ ਉਹਨਾਂ ਦੀ ਮਿਸਿਜ਼ ਨੂੰ ਦਿੱਤਾ ਗਿਆ ਵੇ, ਪੱਚੀ ਹਜ਼ਾਰ ਉਹਨੇ ਮਾਤਾ ਪਿਤਾ ਜੀ ਨੂੰ ਤੇ ਪੱਚੀ ਹਜ਼ਾਰ ਹੀ ਪਿਤਾ ਜੀ ਨੂੰ ਦਿੱਤਾ ਗਿਆ। ਇਸ ਤੋਂ ਇਲਾਵਾ ਪਚਾਨਵੇਂ ਲੱਖ ਰੁਪਏ ਜਿਹੜਾ ਹੋਰ ਪੰਜਾਬ ਸਰਕਾਰ ਵੱਲੋਂ ਆਏਗਾ, ਜਿਹਦੇ ਵਿੱਚ ਚਾਲੀ ਲੱਖ ਰੁਪਇਆ ਉਹਦੇ ਮਾਤਾ ਪਿਤਾ ਨੂੰ ਦਿੱਤਾ ਜਾਏਗਾ ਤੇ ਪਚਵੰਜਾ ਲੱਖ ਰੁਪਇਆ ਜਿਹੜੀ ਉਹਨਾਂ ਦੀ ਧਰਮ ਪਤਨੀ ਮਨਪ੍ਰੀਤ ਕੌਰ ਜੀ ਨੂੰ ਦਿੱਤਾ ਜਾਏਗਾ। ਠੀਕ ਹੈ, ਸਰਕਾਰਾਂ ਕਿਸੇ ਨਾ ਕਿਸੇ ਰੂਪ 'ਚ ਮਾਲੀ ਤੌਰ ਤੇ ਪਰਿਵਾਰਾਂ, ਸ਼ਹੀਦਾਂ ਦੇ ਪਰਿਵਾਰਾਂ ਨੂੰ ਮਦਦ ਕਰਦੀਆਂ, ਪਰ ਪੈਸਾ ਜਿਹੜਾ ਵੇ ਨਾ, ਉਹ ਕਦੀ ਵੀ ਕਿਸੇ ਦੇ ਪੁੱਤ ਦਾ ਦੁੱਖ ਪੂਰਾ ਨਹੀਂ ਕਰ ਸਕਦਾ। ਮਦਦ ਜ਼ਰੂਰ ਸਰਕਾਰਾਂ ਦਿੰਦੀਆਂ, ਸਰਕਾਰਾਂ ਦਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਦਦ ਕਰੀਏ, ਉਹਨਾਂ ਦਾ ਮਾਣ ਸਤਿਕਾਰ ਕਰੀਏ, ਉਹਨਾਂ ਨੂੰ ਬਣਦਾ ਸਤਿਕਾਰ ਦਈਏ, ਦਫ਼ਤਰਾਂ ਦੇ ਵਿੱਚ ਬਹਿਣ ਇੱਜ਼ਤ ਮਾਣ ਦਈਏ। ਪਰ ਜਿਹੜੀ ਇਹ ਸੱਟ ਹੁੰਦੀ ਹੈ ਨਾ ਮਾਪਿਓ ਲਈ, ਗੋਡਿਆਂ ਤੇ ਗਿੱਟਿਆਂ ਦੀ ਸੱਟ ਹੁੰਦੀ ਹੈ, ਜਿਹੜੀ ਅਖੀਰ ਤੱਕ ਚਿਖਾ 'ਚ ਬਲਦੀ ਰਹਿੰਦੀ ਹੈ। ਤੇ ਦੂਜੇ ਪਾਸੇ ਮਾਣ ਵੀ ਮਹਿਸੂਸ ਹੁੰਦਾ ਅਜਿਹੇ ਮਾਪਿਆਂ ਨੂੰ ਜਿਨ੍ਹਾਂ ਨੇ ਅਜਿਹਾ ਪੁੱਤ ਜਾਇਆ ਜਿਹੜੇ ਦੇਸ਼ ਦੇ ਕੰਮ ਆਇਆ। ਅਸੀਂ ਸਮਰਾਲਾ 'ਚ, ਪੰਜਾਬ 'ਚ, ਹਿੰਦੁਸਤਾਨ ਦੇ ਵਿੱਚ ਸੁਰੱਖਿਅਤ ਕਿਉਂ ਆ, ਜੇ ਇਹੋ ਜਿਹੇ ਜਵਾਨ ਖੜੇ ਨੇ? ਗੁਰੂਆਂ ਨੇ ਕਿਹਾ ਵੇ, "ਸੁਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਟੇ ਖੇਤ।" ਸੋ ਇਹ ਉਹ ਸ਼ਹੀਦ ਨੇ ਜਿਨ੍ਹਾਂ ਦਾ ਪੁਰਜਾ ਪੁਰਜਾ ਕੱਟਿਆ ਜਾਂਦਾ, ਲੇਕਿਨ ਆਪਣਾ ਜਿਹੜਾ ਜਗ੍ਹਾ ਨਹੀਂ ਬਾਰਡਰ ਤੇ ਛੱਡਦੇ, ਇਸ ਦੇਸ਼ ਦੀ ਹਿਫਾਜ਼ਤ ਕਰਦੇ ਨੇ। ਸਲਾਮ ਕਰਦੇ ਹਾਂ ਅਜਿਹੇ ਵੀਰਾਂ ਨੂੰ, ਇਹ ਯੋਧਿਆਂ ਨੂੰ, ਅਜਿਹੇ ਸ਼ਹੀਦ ਪ੍ਰਿਤਪਾਲ ਸਿੰਘ ਵਰਗਿਆਂ ਨੂੰ, ਉਹ ਉਹਨਾਂ ਦੀ ਮਾਤਾ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਜਿਨ੍ਹਾਂ ਦਾ ਸਦਕਾ ਹੀ ਦੇਸ਼ ਦੇ ਅੰਦਰ ਸੁਰੱਖਿਅਤ ਹੈ।
ਸਰ, ਗੱਲ ਕਰੀਏ, ਕੁਝ ਮੰਗਾਂ ਵੀ ਸੀਗੀਆਂ ਪਿੰਡ ਵਾਲਿਆਂ ਨੇ, ਜਿਹੜੇ ਮੰਗ ਪੱਤਰ ਵੀ ਦਿੱਤਾ ਗਿਆ। ਤੇ ਉਹ ਕੀ ਉਹਦੇ ਤੇ ਗੌਰ ਕੀਤਾ ਜਾਊਗਾ ਜੀ?
ਹਾਂਜੀ ਬਿਲਕੁਲ। ਦੇਖੋ, ਅਹ, ਮੰਗ ਪੱਤਰ ਦੇ ਵਿੱਚ ਸੀਗਾ, ਕਹਿੰਦੇ ਉਹਦੇ ਨਾਂ ਤੇ ਆਡੀਟੋਰੀਅਮ ਬਣੇ, ਕੁਝ ਯਾਦਗਾਰੀ ਗੇਟ ਬਣੇ। ਇੱਕ ਮੇਰੇ ਵੱਲੋਂ ਕਿਹਾ ਗਿਆ ਸੀਗਾ ਵੀ ਸਕੂਲਾਂ ਦੇ ਵਿੱਚ ਪ੍ਰੋਵੀਜ਼ਨ ਹੈ ਸਿੱਖਿਆ ਵਿਭਾਗ ਦੇ ਵਿੱਚ ਵੀ ਸ਼ਹੀਦ ਦੇ ਨਾਂ ਤੇ ਸਕੂਲ ਦਾ ਨਾਂ ਰੱਖਿਆ ਜਾਂਦਾ। ਉਹ ਜਿਹੜੀ ਇਹ ਪ੍ਰਪੋਜ਼ਲ ਅਸੀਂ ਸਰਕਾਰ ਨੂੰ ਭੇਜਾਂਗੇ, ਪੰਜਾਬ ਸਰਕਾਰ ਨੂੰ, ਤਾਂ ਕਿ ਉਸ ਮਾਨੂਪੁਰ ਦੇ ਸਕੂਲ ਦਾ ਨਾਂ ਉਹ ਸ਼ਹੀਦ ਪ੍ਰਿਤਪਾਲ ਸਿੰਘ ਜੀ ਦੇ ਨਾਂ ਤੇ ਰੱਖਿਆ ਜਾਵੇ। ਇੱਕ ਲਲੋੜੀ ਦੀ ਸੜਕ ਜਿਹੜੀ ਜਾਂਦੀ ਹੈ, ਉਹਦਾ ਨਾਂ ਜਿਹੜਾ ਵੇ ਕਹਿੰਦੇ ਬਦਲ ਕੇ ਪ੍ਰਿਤਪਾਲ ਸ਼ਹੀਦ ਪ੍ਰਿਤਪਾਲ ਸਿੰਘ ਦੇ ਨਾਂ ਤੇ ਰੱਖਿਆ ਜਾਵੇ, ਕਿਉਂਕਿ ਇਸ ਜਿਹੜੀ ਲਲੋੜੀ ਸੜਕ ਦੀ ਆਪਾਂ ਗੱਲ ਕਰੀਏ, ਕੋਈ ਪਿੰਡ ਲਲੋੜੀ ਹੈ ਹੀ ਨਹੀਂ, ਜੋ ਲੋਕਾਂ ਨੇ ਦੱਸਿਆ, ਵਸਨੀਕਾਂ ਨੇ। ਸੋ ਮੈਂ ਡੈਫੀਨੇਟਲੀ ਜਿਹੜੀ ਉਹਨਾਂ ਦਾ ਸੁਝਾਅ ਆਇਆ ਵੇ ਜਾਂ ਮੰਗ ਪੱਤਰ ਆਏਗਾ, ਉਹ ਸਰਕਾਰ ਨੂੰ ਭੇਜਿਆ ਜਾਵਾਂਗਾ, ਤਾਂ ਕਿ ਇਸ ਜਿਹੜਾ ਸੜਕ ਦਾ ਨਾਂ ਹੈ ਉਹ ਸ਼ਹੀਦ ਦੇ ਨਾਂ ਦੇ ਉੱਤੇ ਰੱਖਿਆ ਜਾ ਸਕੇ, ਤਾਂ ਕਿ ਆਉਣ ਵਾਲੇ ਜਿਹੜੇ ਸਾਡੇ ਬੱਚੇ ਆ ਉਹ ਯਾਦ ਰੱਖ ਸਕਣ ਕੋਈ ਅਜਿਹੇ ਸ਼ਹੀਦ ਹੋਏ ਸਨ ਜਿਨ੍ਹਾਂ ਦਾ ਸਦਕਾ ਅਸੀਂ ਆਜ਼ਾਦ ਬੈਠੇ ਆ, ਜਿਨ੍ਹਾਂ ਸਦਕਾ ਅਸੀਂ ਸੁਰੱਖਿਅਤ ਬੈਠੇ ਆ। ਇਹਨਾਂ ਦੇ ਕੁਰਬਾਨੀਆਂ ਹੀ ਨੇ ਜਿਹੜੀਆਂ।